ਮੈਂ ਰਿਟਾਇਰ ਸੁਪਰ ਰਿਟਾਇਰ ਸੁਪਰਮੇਕਰ ਮਦਨ ਲਾਲ ਪਿੰਡ ਜੱਟੂਆਲ ਮੈਂ 25 ਸਾਲ ਤਕਰੀਬਨ ਹੋਇਆ ਰਿਟਾਇਰ ਹੋਇਆ ਇਹਨੂੰ ਕਾਂਗਰਸ ਨਾਲ ਜੁੜੇ ਰੇ ਸਾਡਾ ਪਰਿਵਾਰ ਵੀ 25-30 ਸਾਲ ਕਾਂਗਰਸ ਨਾਲ ਜੁੜਿਆ ਜਾਨੀ ਕਿ ਜਉਂ ਤਹੇ ਦੋਸਤਾਂ ਨਾਲ ਆਜ਼ਾਦ ਨਾਲ ਜੁੜੇ ਰੇ ਅਸੀਂ ਬੜੀ ਉਮੀਦ ਦੇ ਨਾਲ ਜੁੜੇ ਸੀ ਸਾਡੇ ਬੱਚੇ ਵੀ ਪੜੇ ਲਿਖੇ ਸੀ ਚਲੋ ਕਿਤੇ ਹੱਥ ਬਾਹ ਫੜਾਂ ਪੜਨਗੇ ਤੇ ਚਲੋ ਕਿਤੇ ਅਡਜਸਟ ਹੋਣਗੇ ਲੇਕਿਨ ਉਹ ਅਡਜਸਟ ਨਹੀਂ ਹੋ ਪਾਏ ਫਿਰ ਅਸੀਂ ਇਹ ਹੁਣੇ ਉਹਨੇ 2022 ਚ ਆਮ ਆਦਮੀ ਪਾਰਟੀ ਸੱਤਾ ਚ ਆਈ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਕਾਫੀ ਦੇਰ ਦਾ ਸੋਚਦਾ ਪਿਆ ਕਿ ਇਹਨਾਂ ਦਾ ਲੜ ਫੜੀਏ ਸੀ ਜਾ ਕੇ ਤੇ ਜੇ ਸਾਡਾ ਕਾਂਗਰਸ ਲੜ ਫੜ ਲਵੇ ਤੇ ਚਲੋ ਫਿਰ ਸਾਨੂੰ ਦੂਸਰਾ ਘਰ ਜਾਣ ਨੂੰ ਲੇਕਿਨ ਸਾਡਾ ਕਿਸ ਨੇ ਲੜ ਨਹੀਂ ਫੜਿਆ ਤੇ ਅਸੀਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਇਹੋ ਹਜੇ ਕੰਮ ਕੀਤੇ ਜਿਹੜੀ ਬਿਜਲੀ ਸਾਡੀ ਆਪਣੀ 30000 ਬਿੱਲਾਂ ਦਾ ਸੀ ਬਿਜਲੀ ਦਾ ਜਿਹੜਾ ਕਿ ਜ਼ੀਰੋ ਬਿੱਲ ਆ ਰਿਹਾ ਠੀਕ ਹੈ ਉਸ ਤੋਂ ਬਾਅਦ ਮਹੱਲਾ ਕਲੀਨਿੰਗ ਖੋਲੇ ਇਹਨਾਂ ਨੇ ਪਰ ਦੇ 5 ਲੱਖ ਤੱਕ ਫ੍ਰੀ ਰਾਜੀ ਹੁਣ 10 ਲੱਖ ਤੱਕ ਕਰ ਰਹੇ ਮੇਰੇ ਕੋ ਫਰਸਟ ਦਸੰਬਰ ਤੋਂ ਸਟਾਰਟ ਹੋ ਰਿਹਾ ਹੈ ਹੋਰ ਬਹੁਤ ਇਹੋ ਜਿਹੇ ਕੰਮ ਜਿਹੜੇ ਇਹਨਾਂ ਦੇ ਕਾਬਲੇ ਤਾਰੀਫ ਸਭ ਤੋਂ ਵਧੀਆ ਮੈਨੂੰ ਇਹ ਲੱਗਾ ਤੇ ਇਹ ਦੇਖੋ ਜਿੰਨੇ ਵੀ ਤਸਵੀਲਦਾਰ ਸੀ ਇਹਣਾ ਆਪਣੇ ਕੰਮ ਬੰਦ ਕਰ ਦਿੱਤੇ ਸੀ ਮਾਨ ਸਾਹਿਬ ਨੇ ਇਹਨਾਂ ਨੂੰ ਆਖਿਆ ਵੀ ਜੇ ਤੁਹਾਡੇ ਕੋਲ ਨਹੀਂ ਕੰਮ ਤੁਸੀਂ ਕਰਨਾ ਜਦੋਂ ਡਿਊਟੀ ਤੇ ਵਾਪਸ ਆਜੋ ਜੇ ਨਹੀਂ ਤੇ ਮੇਰੇ ਕੋਲ ਰੱਖਾ ਬੱਚੇ ਡਿਗਰੀਆਂ ਪਾਸ ਕੀਤੀਆਂ ਨੇ ਬੀ.ਐਸ. ਤਸਵੀਲਦਾਰ ਦੀਆਂ ਉਹ ਮੇ ਬਾਲ ਦੇਣੇ ਤੇ ਦੂਸਰੇ ਦਿਨ ਸਾਰੇ ਤਹਿਸੀਲਰ ਆ ਗਏ ਹੁਣ ਰੀਸੈਂਟਲੀ ਦੇਖੋ ਡੀਟੀਓ ਨੇ ਕਿੰਨਾ ਕਦਰ ਮਚਾਇਆਦਾ ਸੀ ਆਰਸੀ ਬਣਾਉਂਦੇ ਸੀ ਜਾਂ ਫਿਰ ਲਾਇਸੈਂਸ ਬਣਾਉਂਦੇ ਸੀ ਕਿੰਨੇ ਚੱਕਰ ਕੱਟਣੇ ਪੈਂਦੇ ਸੀ ਡੀਟੀਓ ਦੇ ਦਫਤਰਾਂ 'ਚ ਸੀਐਮ ਸਾਹਿਬ ਨੇ ਤਾਲੇ ਲੁਆਤੇ ਤੇ ਕੇਂਦਰਾ 'ਚ ਦੇਤਾਉ ਪ੍ਰੋਗਰਾਮ ਚਾਲਦਾ ਕਿੰਨਾ ਵਧੀਆ ਹੁਣ ਇੱਕ ਹੋਰ ਅਨਾਉਂਸ ਕੀਤਾ ਜਿਹੜਾ ਉਹਨਾਂ 2022 ਚ ਵਾਅਦਾ ਕੀਤਾ 1000000 ਬੀਬੀਆਂ ਨੂੰ ਦੇਣਾ ਉਹ ਵੀ ਮੇਰੇ ਖਿਆਲ ਰੀਸੈਂਟਲੀ ਹੋਣ ਹੀ ਜਾ ਰਿਹਾ ਮੈਂ ਕਹਿਣਾ ਵੀ ਜਿਉ 1000 ਰੁਪਿਆ ਵੀ ਹੋ ਗਿਆ 1000 ਰੁਪਿਆ ਉਹ ਹੋ ਗਿਆ ਬਿਜਲੀ ਦੇ ਬਿੱਲ ਮਾਫ ਹੋ ਗਏ ਉਹ 10000 ਤੱਕ ਲਾਜ ਫਰੀ ਹੋ ਗਿਆ ਮਹੱਲਾ ਕਲੀਨਿੰਗ ਖੋਲਦੇ ਤੇ ਕੋਈ ਰੋਕ ਨਹੀਂ ਸਕਦਾ ਆਮ ਆਦਮੀ ਪਾਰਟੀ ਆਣ ਵਾਲੇ 2027 ਦੇ ਲੱਕੀ ਨਾ ਮੰਨ ਪਾਰਟੀ ਦਾ ਫਿਰ ਮੁੱਖ ਮੰਤਰੀ ਪ੍ਰਧਾਨ ਪ੍ਰਧਾਨ ਮੰਤਰੀ ਮੁੱਖ ਮੰਤਰੀ ਬਣੇਗਾ ਪੋਕੇਮਨ ਤਮਾਨ ਜੀ ਔਰ ਮੈਨੂੰ ਪੂਰਾ ਜਕੀਨ ਹੈ ਔਰ ਮੈਂ ਆਪਣੀ ਪੂਰੀ ਟੀਮ ਨੂੰ ਲੈ ਕੇ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਸ਼ਮਸ਼ੇਰ ਜੀ ਜਿਹੜੇ ਕਿ ਸਾਡੇ ਹਲਕਾ ਇੰਚਾਰਜ ਨੇ ਅੱਜ ਮੈਂ ਪੂਰੀ ਟੀਮ ਨੂੰ ਲੈ ਕੇ باوجود ਦੇ ਸ਼ਰਨਾਂ ਚ ਆ ਗਿਆ ਸਮਝ ਲੋ ਜਾਣੇ ਦੀ ਸ਼ਰਨ ਚ ਆ ਗਿਆ ਸਮਝੋ ਇਹ ਪੂਰੀ ਟੀਮ ਮੇਰੇ ਨਾਲ ਖੜੀ ਹੈ ਬਾਹੂ ਜੀ ਅੱਜ ਤੋਂ ਅਸੀਂ ਤੁਹਾਡੇ ਨਾਲ ਹੱਕ ਨਾਲ ਹੱਕ ਜੋੜ ਕੇ ਕੰਧੇ ਨਾਲ ਕੰਧਾ ਜੋੜ ਕੇ ਦਿਲ ਨਾਲ ਦਿਲ ਜੋੜ ਕੇ ਔਰ ਰਾਤ ਦਿਨ ਮਿਹਨਤ ਕਰਾਂਗੇ ਜਿੱਥੋਂ ਤੱਕ ਹੋ ਸਕੇ ਤੁਹਾਨੂੰ ਬਲੰਦੀਆਂ ਤੇ ਲੈ ਜਾਵਾਂਗੇ ਔਰ ਪਗਮਨਤ ਮਾਨ ਜੀ ਨੂੰ ਮੁੱਖ ਮੰਤਰੀ ਬਣਾਵਾਂਗੇ ਜਿੰਦਾਬਾਦ ਆਵਾਜ਼ੀ ਪਾਰਟੀ ਜਿੰਦਾਬਾਦ